ਸਤਿ ਸ਼੍ਰੀ ਅਕਾਲ ਜੀ। ਸਰਬ, ਮੇਰਾ ਪ੍ਰਮੋਸ਼ਨ ਹੋ ਗਿਆ ਆ। ਵਿਆਹ ਤੋਂ ਪਹਿਲਾਂ ਹੀ ਕਿੰਨਾ ਵਧੀਆ ਸਰਪ੍ਰਾਈਜ਼ ਮਿਲ ਗਿਆ ਆ। ਸੀਰਤ ਸਰਬ ਦੇ ਕੋਲ ਆ ਕੇ ਇੱਕਦਮ ਚਹਿਕ ਕੇ ਬੋਲੀ। ਵਾਹ ਬਈ ਵਾਹ ਸੀਰਤ, ਇਹ ਤਾਂ ਬਹੁਤ ਵਧੀਆ ਗੱਲ ਆ, ਪਰ ਮੈਂ ਤੈਨੂੰ ਕੁਝ ਕਹਿਣਾ ਸੀ। ਸਰਬ ਝਿਜਕਦੇ ਹੋਏ ਬੋਲਿਆ। ਹਾਂ ਸਰਬ, ਸਾਫ਼-ਸਾਫ਼ ਬੋਲੋ, ਹੁਣ ਤਾਂ ਬਹੁਤ ਜਲਦ ਅਸੀਂ ਲੋਕ ਦੋ ਜਿਸਮ ਤੇ ਇੱਕ ਜਾਨ ਹੋਣ ਵਾਲੇ ਹਾਂ। ਦੇਖ ਸੀਰਤ, ਵਿਆਹ ਤੋਂ ਬਾਅਦ ਤੈਨੂੰ ਨੌਕਰੀ ਕਰਨ ਦੀ ਕੋਈ ਜ਼ਰੂਰਤ ਨਹੀਂ। ਅਰੇ ਤੈਨੂੰ ਤੇ ਉਸ ਘਰ ਵਿੱਚ ਮਹਾਰਾਣੀ ਦੀ ਤਰ੍ਹਾਂ ਰਹਿਣਾ ਆ। ਪਰ ਸਰਬ, ਇੰਨੀ ਵਧੀਆ ਨੌਕਰੀ ਕਿਵੇਂ ਛੱਡ ਦੇਵਾਂ ਮੈਂ? ਸੀਰਤ ਕੁਝ ਸੋਚਦੇ ਹੋਏ ਬੋਲੀ। ਪਰ ਜੇ ਤੂੰ ਨੌਕਰੀ ਨਹੀਂ ਛੱਡੇਂਗੀ ਤਾਂ ਸ਼ਾਇਦ ਤੈਨੂੰ ਮੈਨੂੰ ਛੱਡਣਾ ਪਵੇ। ਸਰਬ ਨੇ ਇਵੇਂ ਪਾਸਾ ਪਲਟਿਆ ਕਿ ਸੀਰਤ ਨੇ ਆਪਣੀ ਨੌਕਰੀ ਨਾਲ ਸਮਝੌਤਾ ਕਰ ਲਿਆ, ਕਿਉਂਕਿ ਉਹ ਸਰਬ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਸ ਨੂੰ ਕਿਸੇ ਵੀ ਕੀਮਤ 'ਤੇ ਖੋਹਣਾ ਨਹੀਂ ਚਾਹੁੰਦੀ ਸੀ, ਕਿਉਂਕਿ ਕਿਹਾ ਵੀ ਗਿਆ ਆ ਕਿ ਆਖਿਰ ਪਿਆਰ ਸੱਚਮੁੱਚ ਅੰਨ੍ਹਾ ਹੁੰਦਾ ਆ। ਠੀਕ ਆ ਸਰਬ, ਮੈਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹਾਂ ਸਾਰਾ ਦਿਨ ਘਰ ਤੋਂ ਬਾਹਰ ਰਹਿ ਕੇ। ਤੇਰੀ ਖੁਸ਼ੀ ਦੇ ਲਈ ਮੈਂ ਨੌਕਰੀ ਛੱਡਣ ਨੂੰ ਹੀ ਤਿਆਰ ਹਾਂ। ਹੁਣ ਤਾਂ ਬਸ ਮੈਨੂੰ ਇੰਤਜ਼ਾਰ ਆ ਤੇਰੇ ਘਰ ਤੇ ਤੇਰੀ ਜ਼ਿੰਦਗੀ ਦੀ ਮਹਾਰਾਣੀ ਬਣਨ ਦਾ। ਤੇ ਸੀਰਤ ਨੇ ਆਪਣੀਆਂ ਖੁਸ਼ੀਆਂ ਦੇ ਭਾਵਨਾਵਾਂ ਤੋਂ ਸਰਬ ਦੇ ਪਿਆਰ ਦੇ ਲਈ ਤੁਰੰਤ ਸਮਝੌਤਾ ਕਰ ਲਿਆ। ਸੀਰਤ ਦੇ ਮੰਮੀ ਪਾਪਾ ਨੇ ਵੀ ਉਸ ਨੂੰ ਬਹੁਤ ਸਮਝਾਇਆ, ਸੀਰਤ ਬੇਟਾ, ਬਹੁਤ ਵੱਡੀ ਗਲਤੀ ਕਰ ਰਹੀ ਆਂ ਤੂੰ ਸਰਬ ਦੇ ਨਾਲ ਇਹ ਸਮਝੌਤਾ ਕਰਕੇ। ਲੇਕਿਨ ਸੀਰਤ ਦੀਆਂ ਅੱਖਾਂ 'ਤੇ ਤਾਂ ਸਰਬ ਦੇ ਪਿਆਰ ਦੀ ਪੱਟੀ ਬੰਨੀ ਹੋਈ ਸੀ, ਤਾਂ ਉਹਨਾਂ ਨੇ ਵੀ ਸੀਰਤ ਦੇ ਅੱਗੇ ਹਥਿਆਰ ਸੁੱਟ ਦਿੱਤੇ ਤੇ ਬਹੁਤ ਜਲਦ ਹੀ ਸੀਰਤ ਸਰਬ ਦੀ ਦੁਲਹਨ ਬਣ ਕੇ ਉਸ ਦੇ ਘਰ ਆ ਗਈ। ਸ਼ੁਰੂ-ਸ਼ੁਰੂ ਵਿੱਚ ਤਾਂ ਸਭ ਕੁਝ ਵਧੀਆ ਰਿਹਾ, ਪਰ ਹੌਲੀ-ਹੌਲੀ ਸੀਰਤ ਨੂੰ ਲੱਗਣ ਲੱਗਾ ਕਿ ਉਹ ਸਿਰਫ ਇਸ ਪਰਿਵਾਰ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਗਈ ਆ। ਉਸ ਦੀ ਆਪਣੀ ਕੋਈ ਵੀ ਇੱਛਾ ਮਾਇਨੇ ਹੀ ਨਹੀਂ ਰੱਖਦੀ। ਉਸ ਦਾ ਸਾਰਾ ਦਿਨ ਘਰ ਦੇ ਕੰਮ ਕਰਦੇ ਹੀ ਨਿਕਲ ਜਾਂਦਾ। ਘਰ ਦੇ ਬਾਹਰ ਇਕੱਲੇ ਸਰਬ ਦੇ ਨਾਲ ਕਿਤੇ ਘੁੰਮਣ ਦੀ ਵੀ ਉਸ ਨੂੰ ਇਜਾਜ਼ਤ ਨਹੀਂ ਸੀ। ਹਰ ਖਰਚੇ ਦੇ ਲਈ ਪਹਿਲਾਂ ਤਾਂ ਉਸ ਨੂੰ ਟੋਕਿਆ ਜਾਂਦਾ ਕਿ ਤੈਨੂੰ ਪੈਸੇ ਬਹੁਤ ਜ਼ਿਆਦਾ ਖਰਚਣ ਦੀ ਆਦਤ ਆ, ਤੇ ਫਿਰ ਬਹੁਤ ਜ਼ਿਆਦਾ ਮੰਗਣ 'ਤੇ ਜ਼ਬਰਦਸਤੀ ਉਸ ਨੂੰ ਬਹੁਤ ਅਹਿਸਾਨ ਜਤਾ ਕੇ ਪੈਸੇ ਦਿੱਤੇ ਜਾਂਦੇ। ਸੀਰਤ ਦੀ ਸੱਸ ਹਰ ਵਾਰ ਪੈਸੇ ਦੇਣ ਤੋਂ ਪਹਿਲਾਂ ਇੱਕ ਵਾਰ ਇਹ ਜ਼ਰੂਰ ਜਤਾ ਦਿੰਦੀ ਕਿ ਪੈਸੇ ਕਮਾਉਣ ਵਿੱਚ ਮਿਹਨਤ ਲੱਗਦੀ ਆ, ਪੈਸੇ ਕੋਈ ਦਰੱਖਤ 'ਤੇ ਨਹੀਂ ਉੱਗਦੇ ਕਿ ਜਦੋਂ ਜੀਅ ਚਾਹੇ ਉਦੋਂ ਤੋੜ ਲਏ। ਮੇਰੇ ਬੇਟੇ ਤੇ ਪਤੀ ਦੀ ਕਮਾਈ ਨੂੰ ਮੈਂ ਕਿਸੇ ਨੂੰ ਵੀ ਫਾਲਤੂ ਵਿੱਚ ਉਡਾਉਣ ਨਹੀਂ ਦੇਵਾਂਗੀ। ਤੇ ਸੀਰਤ ਘਰ ਦੀ ਮਹਾਰਾਣੀ ਤਾਂ ਨਹੀਂ, ਹਾਂ ਘਰ ਦੀ ਨੌਕਰਾਣੀ ਜ਼ਰੂਰ ਬਣ ਗਈ ਸੀ।
ਸਾਰਾ ਦਿਨ ਸੱਸ, ਨਨਾਣ, ਦਿਓਰ ਸਾਰਿਆਂ ਦੀਆਂ ਗੱਲਾਂ ਸੁਣਦੀ। ਹਰ ਵਕਤ ਸਾਰਿਆਂ ਨੂੰ ਉਹਨਾਂ ਦੇ ਮਨ ਦੇ ਹਿਸਾਬ ਨਾਲ ਖਾਣਾ ਪੀਣਾ ਮਿਲਣਾ ਚਾਹੀਦਾ, ਨਹੀਂ ਤਾਂ ਸਾਰਿਆਂ ਦੇ ਮੂੰਹ ਬਣ ਜਾਂਦੇ। ਸਰਬ ਵੀ ਉਹਨਾਂ ਦਾ ਹੀ ਸਾਥ ਦਿੰਦਾ ਸੀ ਤੇ ਸੀਰਤ ਵਿਚਾਰੀ ਕਿਤੇ ਨਾ ਕਿਤੇ ਆਪਣੇ ਸਮਝੌਤੇ 'ਤੇ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗੀ, ਕਿਉਂਕਿ ਸਰਬ ਆਪਣੀ ਪੂਰੀ ਤਨਖਾਹ ਆਪਣੀ ਮਾਂ ਦੇ ਹੱਥ 'ਤੇ ਰੱਖਦਾ। ਦੁਕਾਨ ਦੀ ਵੀ ਸਾਰੀ ਕਮਾਈ ਸੀਰਤ ਦੀ ਸੱਸ ਦੇ ਹੱਥਾਂ 'ਚ ਹੀ ਰਹਿੰਦੀ। ਹੁਣ ਤਾਂ ਸੀਰਤ ਬਹੁਤ ਜ਼ਿਆਦਾ ਪਛਤਾਉਂਦੀ ਕਿ ਉਸਨੇ ਆਪਣੀ ਜ਼ਿੰਦਗੀ ਵਿੱਚ ਵਿਆਹ ਦੇ ਲਈ ਨੌਕਰੀ ਛੱਡ ਕੇ ਸੱਚਮੁੱਚ ਬਹੁਤ ਵੱਡਾ ਸਮਝੌਤਾ ਕਰ ਲਿਆ। ਕਾਸ਼ ਉਸਨੇ ਆਪਣੇ ਮੰਮੀ ਪਾਪਾ ਦਾ ਕਹਿਣਾ ਮੰਨਿਆ ਹੁੰਦਾ ਤਾਂ ਅੱਜ ਉਹ ਇਸ ਤਰ੍ਹਾਂ ਪੈਸੇ ਪੈਸੇ ਦੀ ਮੁਹਤਾਜ ਨਹੀਂ ਹੋ ਰਹੀ ਹੁੰਦੀ। ਸੀਰਤ, ਤੂੰ ਕੀ ਪਾਇਆ ਆਖਿਰ ਜ਼ਿੰਦਗੀ ਵਿੱਚ? ਸਾਰੀ ਪੜ੍ਹਾਈ ਲਿਖਾਈ ਮਿੱਟੀ ਵਿੱਚ ਮਿਲਾ ਦਿੱਤੀ, ਚੰਗੀ ਭਲੀ ਨੌਕਰੀ ਦਾਅ 'ਤੇ ਲਗਾ ਦਿੱਤੀ। ਕੀ ਮਿਲਿਆ ਇਹੋ ਜਿਹਾ ਸਮਝੌਤਾ ਕਰਕੇ, ਜਿੱਥੇ ਆਪਣਾ ਆਤਮ ਸਨਮਾਨ ਵੀ ਨਹੀਂ ਬਚਿਆ। ਉੱਠ ਸੀਰਤ, ਅਜੇ ਵੀ ਵਕਤ ਆ, ਆਪਣੇ ਹੱਕ ਦੇ ਲਈ ਲੜ ਜਾ, ਅਜੇ ਵੀ ਦੇਰ ਨਹੀਂ ਹੋਈ। ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ, ਜਿੱਥੇ ਹਰ ਇੱਕ ਖਰਚ ਦੇ ਲਈ ਸਾਰਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈਣ, ਸਾਰਿਆਂ ਦੀਆਂ ਗੱਲਾਂ ਸੁਣਨੀਆਂ ਪੈਣ। ਇੱਕ ਦਿਨ ਦੁਪਹਿਰ ਨੂੰ ਸੀਰਤ ਲੇਟੀ ਲੇਟੀ ਕੁਝ ਸੋਚ ਰਹੀ ਸੀ ਤੇ ਉਸ ਦਾ ਜ਼ਮੀਰ ਚੀਕਣ ਲੱਗਾ, ਉੱਠ ਸੀਰਤ ਉੱਠ। ਸੀਰਤ ਪਸੀਨੇ ਨਾਲ ਲੱਥ-ਪੱਥ ਹੋਈ ਇੱਕਦਮ ਘਬਰਾ ਕੇ ਉੱਠ ਕੇ ਬਹਿ ਗਈ। ਮੈਂ ਫਿਰ ਤੋਂ ਨੌਕਰੀ ਕਰੂੰਗੀ, ਬਹੁਤ ਹੋਇਆ ਸਮਝੌਤਾ, ਪਰ ਹੁਣ ਨਹੀਂ। ਹੁਣ ਮੈਂ ਆਪਣਾ ਮੁਕਾਮ ਫਿਰ ਤੋਂ ਹਾਸਲ ਕਰੂੰਗੀ। ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਫਿਰ ਤੋਂ ਰੰਗ ਭਰੂੰਗੀ। ਸੀਰਤ ਮਨ ਹੀ ਮਨ ਵਾਅਦਾ ਲੈ ਕੇ ਉੱਠ ਬੈਠੀ ਤੇ ਫਿਰ ਅਗਲੀ ਸਵੇਰ ਹੀ ਇਹ ਮੋਢੇ 'ਤੇ ਬੈਗ ਟੰਗ ਕੇ ਕਿੱਥੇ ਜਾ ਰਹੀ ਹੋ? ਸਰਬ ਸੀਰਤ ਨੂੰ ਮੋਢੇ 'ਤੇ ਬੈਗ ਟੰਗਦੇ ਹੋਏ ਵੇਖ ਕੇ ਬੋਲਿਆ, ਸਰਬ, ਮੈਂ ਨੌਕਰੀ ਦੇ ਲਈ ਫਿਰ ਤੋਂ ਉਸੇ ਸਕੂਲ ਵਿੱਚ ਅਰਜ਼ੀ ਦੇਣ ਜਾ ਰਹੀ ਹਾਂ, ਕਿਉਂਕਿ ਪ੍ਰਿੰਸੀਪਲ ਨੇ ਨੌਕਰੀ ਛੱਡਦੇ ਵਕਤ ਮੈਨੂੰ ਸਾਫ਼-ਸਾਫ਼ ਕਿਹਾ ਸੀ ਕਿ ਮਿਸ ਸੀਰਤ, ਤੁਹਾਡੇ ਵਰਗੀ ਹੋਣਹਾਰ ਟੀਚਰ ਇਹ ਨੌਕਰੀ ਛੱਡ ਕੇ ਬਹੁਤ ਵੱਡੀ ਗਲਤੀ ਕਰ ਰਹੀ ਹੈ। ਵੈਸੇ ਇਹ ਤੁਹਾਡੀ ਪਰਸਨਲ ਪ੍ਰੋਬਲਮ ਆ, ਪਰ ਜੇਕਰ ਜ਼ਿੰਦਗੀ ਵਿੱਚ ਕਦੇ ਫਿਰ ਪੜ੍ਹਾਉਣ ਦੇ ਬਾਰੇ ਸੋਚਿਆ ਤਾਂ ਇਸ ਸਕੂਲ ਵਿੱਚ ਤੁਹਾਡਾ ਹਮੇਸ਼ਾ ਸਵਾਗਤ ਆ। ਉਦੋਂ ਮੇਰੀਆਂ ਅੱਖਾਂ 'ਤੇ ਸਰਬ ਨਾਂ ਦੇ ਪਿਆਰ ਦੀ ਪੱਟੀ ਜੋ ਬੰਨੀ ਹੋਈ ਸੀ, ਲੇਕਿਨ ਅੱਜ ਉਹ ਪੱਟੀ ਹਟ ਗਈ ਆ ਤੇ ਅੱਜ ਉਹ ਘੜੀ ਫਿਰ ਤੋਂ ਆ ਗਈ ਆ। ਸੀਰਤ ਨੇ ਇੱਕ ਇੱਕ ਲਫ਼ਜ਼ ਬੜੇ ਵਿਸਤਾਰ ਨਾਲ ਕਿਹਾ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਬਹੂ? ਨੌਕਰੀ ਦੀ ਆਖਿਰ ਕੀ ਜ਼ਰੂਰਤ ਆ ਤੈਨੂੰ? ਖਾਣਾ ਪੀਣਾ ਸਭ ਕੁਝ ਤਾਂ ਮਿਲਦਾ ਆ, ਤੇ ਫਿਰ ਤੂੰ ਨੌਕਰੀ ਕਰੇਂਗੀ ਤਾਂ ਘਰ ਦੇ ਕੰਮ ਕੌਣ ਸੰਭਾਲੇਗਾ? ਸਰਬ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਉਸ ਦੀ ਮਾਂ ਬੋਲ ਪਈ, ਸੀਰਤ ਬਿਲਕੁਲ ਸਹੀ ਕਹਿ ਰਹੀ ਹੈ ਮੰਮੀ, ਆਖਿਰ ਕਿਸ ਚੀਜ਼ ਦੀ ਕਮੀ ਆ ਤੈਨੂੰ? ਸਰਬ ਵੀ ਚਿੱਲਾ ਕੇ ਬੋਲਿਆ, ਮੰਮੀ ਜੀ ਤੇ ਸਰਬ, ਮਿਲਦਾ ਤਾਂ ਸਭ ਕੁਝ ਆ, ਲੇਕਿਨ ਇਹ ਤਾਂ ਤੁਸੀਂ ਵੀ ਜਾਣਦੇ ਹੋ ਕਿ ਕਿਵੇਂ ਮਿਲਦਾ ਆ। ਮੈਂ ਫੈਸਲਾ ਕਰ ਲਿਆ ਆ ਤੇ ਹਜੇ ਵੀ ਦੇਰ ਨਹੀਂ ਹੋਈ ਆ। ਮੈਂ ਫਿਰ ਤੋਂ ਆਪਣੀ ਨੌਕਰੀ ਜੁਆਇਨ ਕਰਨ ਜਾ ਰਹੀ ਹਾਂ। ਸਰਬ, ਤੁਸੀਂ ਤਾਂ ਵਾਅਦਾ ਕੀਤਾ ਸੀ ਕਿ ਤੁਸੀਂ ਮੈਨੂੰ ਇਸ ਘਰ ਦੀ ਮਹਾਰਾਣੀ ਬਣਾ ਕੇ ਰੱਖੋਗੇ, ਪਰ ਇਸ ਘਰ ਵਿੱਚ ਮੇਰੇ ਨਾਲੋਂ ਜ਼ਿਆਦਾ ਹੈਸੀਅਤ ਤਾਂ ਨੌਕਰਾਣੀਆਂ ਦੀ ਆ। ਕਮ ਸੇ ਕਮ ਉਹਨਾਂ ਨੂੰ ਮਹੀਨੇ ਬਾਅਦ ਤਨਖਾਹ ਤਾਂ ਮਿਲਦੀ ਆ। ਪਰ ਹੁਣ ਮੈਂ ਪੱਕਾ ਠਾਣ ਲਿਆ ਆ ਕਿ ਮੈਂ ਆਪਣੇ ਵਾਅਦੇ ਤੋਂ ਬਿਲਕੁਲ ਵੀ ਪਿੱਛੇ ਨਹੀਂ ਹਟੂੰਗੀ, ਚਾਹੇ ਕੁਝ ਵੀ ਹੋ ਜਾਵੇ। ਸਰਬ ਤੇ ਉਸ ਦੀ ਮਾਂ ਸੀਰਤ ਦਾ ਮੂੰਹ ਵੇਖਦੇ ਹੀ ਰਹਿ ਗਏ, ਕਿਉਂਕਿ ਸੱਚਾਈ ਤਾਂ ਉਹ ਲੋਕ ਵੀ ਚੰਗੀ ਤਰ੍ਹਾਂ ਜਾਣਦੇ ਹੀ ਸੀ। ਤੇ ਸੀਰਤ ਆਪਣਾ ਸਮਝੌਤਾ ਤੋੜ ਕੇ ਆਪਣੀ ਮੰਜ਼ਿਲ ਵੱਲ ਚਲੀ ਗਈ। ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।